Pulaangh ਦੇ ਗ੍ਰਾਮ ਸਭਾ ਅਤੇ ਪੰਚਾਇਤੀ ਰਾਜ ਸੰਸਥਾਵਾਂ ਦੇ ਐਪੀਸੋਡ ਪੰਜ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਕਿ ਪੰਚਾਇਤਾਂ ਦੀ ਬਣਤਰ ਜਿਹੜੀ ਹੈ, ਉਹ ਕਿੰਨੇ ਪੰਚ, ਕਿੰਨੇ ਸਰਪੰਚ ਮੈਂਬਰ ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਸਕਦੇ ਨੇ, ਉਹਨਾਂ ਦੀ ਰਿਜ਼ਰਵੇਸ਼ਨ ਦਾ ਕੀ ਸ਼ਡਿਊਲ ਹੈ ਅਤੇ ਉਹ ਅੱਗੇ ਮੀਟਿੰਗਾਂ ਦਾ ਜਿਹੜਾ ਇੱਕ ਤੌਰ ਤਰੀਕਾ ਕਿਸ ਤਰੀਕੇ ਦੇ ਨਾਲ ਹੁੰਦਾ। ਪੰਜਾਬ ਦੇ ਵਿੱਚ ਪੰਜਾਬ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਦੇ ਤਹਿਤ ਦੋ ਸੌ ਤੋਂ ਲੈ ਕੇ ਇੱਕ ਹਜ਼ਾਰ ਵੋਟਾਂ ਵਾਲੇ ਪਿੰਡ ਦੇ ਅੰਦਰ ਸਰਪੰਚ ਪਲੱਸ ਪੰਜ ਪੰਚਾਇਤ ਮੈਂਬਰ ਚੁਣੇ ਜਾਂਦੇ ਨੇ, ਔਰ ਇਸੇ ਤਰ੍ਹਾਂ ਹਜ਼ਾਰ ਤੋਂ ਦੋ ਹਜ਼ਾਰ ਤੱਕ ਦੀ ਆਬਾਦੀ ਵਾਲੇ ਪਿੰਡਾਂ ਦੇ ਅੰਦਰ ਸੱਤ ਪੰਚ ਚੁਣੇ ਜਾਂਦੇ ਨੇ, ਪੰਚਾਇਤ ਮੈਂਬਰ ਚੁਣੇ ਜਾਂਦੇ ਨੇ ਅਤੇ ਇੱਕ ਸਰਪੰਚ ਹੁੰਦਾ। ਇਸ ਤਰ੍ਹਾਂ ਦੋ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਦੀ ਆਬਾਦੀ ਵਾਲੇ ਪਿੰਡਾਂ ਦੇ ਅੰਦਰ ਨੌ ਪੰਚਾਇਤ ਮੈਂਬਰ ਚੁਣੇ ਜਾਂਦੇ ਨੇ ਅਤੇ ਇੱਕ ਸਰਪੰਚ ਹੁੰਦਾ, ਅਤੇ ਪੰਜ ਹਜ਼ਾਰ ਤੋਂ ਦਸ ਹਜ਼ਾਰ ਤੱਕ ਦੀ ਆਬਾਦੀ ਵਾਲੇ ਵਿੱਚ ਗਿਆਰਾਂ ਪੰਚਾਇਤ ਮੈਂਬਰ ਅਤੇ ਇੱਕ ਸਰਪੰਚ ਹੁੰਦਾ, ਅਤੇ ਇਸੇ ਤਰ੍ਹਾਂ ਦਸ ਹਜ਼ਾਰ ਤੋਂ ਉੱਪਰ ਆਬਾਦੀ ਵਾਲੇ ਦੇ ਵਿੱਚ ਤੇਰ੍ਹਾਂ ਪੰਚਾਇਤ ਮੈਂਬਰ ਅਤੇ ਇੱਕ ਸਰਪੰਚ ਹੁੰਦਾ। ਇਹ ਕਾਨੂੰਨੀ ਪ੍ਰਾਵਧਾਨ ਨੇ। ਵੱਧ ਤੋਂ ਵੱਧ ਵੱਡੀ ਤੋਂ ਵੱਡੀ ਪੰਚਾਇਤ ਸਰਪੰਚ ਪਲੱਸ ਤੇਰ੍ਹਾਂ ਪੰਚਾਇਤ ਮੈਂਬਰ ਭਾਵ ਚੌਦਾਂ ਬੰਦਿਆਂ ਦੀ, ਅਤੇ ਛੋਟੀ ਪੰਚਾਇਤ ਸਰਪੰਚ ਜਮ੍ਹਾਂ ਪੰਜ ਪੰਚਾਇਤ ਮੈਂਬਰ ਛੇ ਬੰਦਿਆਂ ਦੀ ਹੁੰਦੀ ਹੈ। ਹੁਣ ਸਵਾਲ ਇਹ ਤੋਂ ਬਾਅਦ ਇਹ ਆਉਂਦਾ ਕਿ ਇਹ ਜਿਹੜੀ ਗਿਣਤੀ ਹੈ ਜਿਹੜੀ ਚੁਣੀ ਜਾਣੀ ਹੈ, ਤਾਂ ਇਹਦੀ ਕਿਵੇਂ ਚੁਣੀ ਜਾਣੀ ਹੈ, ਰਾਖਵਾਂਕਰਨ ਕੀ ਹੈ? ਰਾਖਵਾਂਕਰਨ ਇਹ ਹੈ ਕਿ ਕਿਸੇ ਵੀ ਪਿੰਡ ਦੀ ਦਲਿਤ ਆਬਾਦੀ ਦੇ ਅਨੁਪਾਤ ਦੇ ਵਿੱਚ ਪੰਚਾਂ ਦੀ ਗਿਣਤੀ ਦਲਿਤ ਪਰਿਵਾਰਾਂ ਦੇ ਵਿੱਚੋਂ ਉਹ ਉਨੀ ਹੀ ਆਉਂਦੀ ਹੈ ਜਿੰਨੀ ਉਹਨਾਂ ਦੀ ਆਬਾਦੀ ਹੈ, ਉਹ ਰੇਸ਼ੋ ਹੈ ਜਿਹੜੀ ਅਨੁਪਾਤ ਹੈ। ਇਹਦੇ ਤੋਂ ਇਲਾਵਾ ਪੰਜਾਹ ਪਰਸੈਂਟ ਔਰਤਾਂ ਜਿਹੜੀਆਂ ਨੇ ਉਹ ਕਿਸੇ ਵੀ ਪੰਚਾਇਤ ਦੇ ਵਿੱਚ ਪੰਚ ਸਰਪੰਚ ਚੁਣੀਆਂ ਜਾਂਦੀਆਂ ਨੇ ਇਸ ਕਾਨੂੰਨ ਦੇ ਮੁਤਾਬਕ। ਉਹਨਾਂ ਪੰਜਾਹ ਪਰਸੈਂਟ ਔਰਤਾਂ ਦੇ ਵਿੱਚੋਂ ਇੱਕ ਹਿੱਸਾ ਉਸੇ ਰੇਸ਼ੋ ਦੇ ਵਿੱਚ ਦਲਿਤਾਂ ਦੇ ਵਿੱਚੋਂ ਵੀ ਹੁੰਦਾ। ਦਲਿਤ ਜਿਵੇਂ ਪੰਜਾਹ ਪਰਸੈਂਟ ਜਿੰਨੀ ਆਬਾਦੀ ਹੈ, ਜਿੰਨੇ ਉਹਨਾਂ ਦੇ ਪੰਚਾਇਤ ਮੈਂਬਰ ਹੋਣਗੇ, ਉਹਦਾ ਪੰਜਾਹ ਪਰਸੈਂਟ ਦਲਿਤਾਂ ਦੇ ਵਿੱਚੋਂ ਪੰਚ ਤੇ ਸਰਪੰਚ। ਹੁਣ ਇਹ ਰਾਖਵਾਂਕਰਨ ਜਿਹੜਾ ਇਹ ਬਲਾਕ ਸਮਤੀਆਂ 'ਤੇ ਵੀ ਚੱਲਦਾ, ਇਹ ਜ਼ਿਲ੍ਹਾ ਪ੍ਰੀਸ਼ਦ ਵਿੱਚ ਵੀ ਚੱਲਦਾ। ਪੰਚਾਇਤਾਂ ਦਾ ਜਿਹੜਾ ਰਾਖਵਾਂਕਰਨ ਹੈ ਇਹ ਵੀ ਤੇ ਸਾਰਾ ਰਾਖਵਾਂਕਰਨ ਜ਼ਿਲ੍ਹਾ ਲੈਵਲ 'ਤੇ ਡਿਸਾਈਡ ਹੁੰਦਾ। ਮੰਨ ਲਓ ਜ਼ਿਲ੍ਹੇ ਦੇ ਵਿੱਚ ਜਿੰਨੇ ਪਿੰਡ ਨੇ ਕੁੱਲ, ਉਹਨਾਂ ਪਿੰਡਾਂ ਦੇ ਵਿੱਚੋਂ ਜਿੰਨੀ ਜਿੰਨੀ ਰਿਜ਼ਰਵੇਸ਼ਨ ਕਿੱਥੇ ਕਿੱਥੇ ਆਉਂਦੀ ਆ। ਅੱਜ ਇਹਦੇ ਆ ਬਹੁਤ ਸਾਰੇ ਲੋਕ ਕਹਿੰਦੇ ਨੇ ਨਾ ਕਿ ਸਾਡੇ ਤਾਂ ਤਿੰਨ ਵਾਰ ਹੋ ਗਿਆ ਜੀ, ਸਾਡੇ ਤਾਂ ਜਨਰਲ ਸਰਪੰਚ ਨਹੀਂ ਆਇਆ, ਸਾਡੇ ਰਿਜ਼ਰਵ ਨਹੀਂ ਆਇਆ, ਸਾਡੇ ਔਰਤ ਜਨਰਲ ਨਹੀਂ ਆਈ, ਸਾਡੇ ਔਰਤ ਰਿਜ਼ਰਵ ਨਹੀਂ ਆਏ। ਇਹ ਜਿਹੜੇ ਸਰਪੰਚ ਬਣਦੇ ਨੇ ਅਤੇ ਪੰਚ ਬਣਦੇ ਨੇ, ਅਤੇ ਉਹਨਾਂ ਦੇ ਵਿੱਚ ਜ਼ਿਲ੍ਹੇ ਨੂੰ ਆਧਾਰ ਮੰਨ ਲਿਆ ਗਿਆ, ਵਾਰੀ ਉਸ ਲਿਹਾਜ਼ ਨਾਲ ਆਉਂਦੀ ਹੈ ਤਾਂ ਪੋਲੀਟੀਕਲ ਦਖਲਅੰਦਾਜ਼ੀ ਇੰਨੀ ਕੁ ਹੋ ਜਾਂਦੀ ਹੁੰਦੀ ਹੈ ਕਿ ਜਿਹੜੇ ਪਿੰਡਾਂ ਦੇ ਥੋੜ੍ਹੇ ਜਿਹੇ ਮਤਲਬ ਰਸੂਖ ਵਾਲੇ ਬੰਦੇ ਨੇ, ਉਹ ਉਸ ਕੈਟਾਗਰੀ ਚੋਂ ਕਢਾ ਲੈਂਦੇ ਨੇ ਉਹਨਾਂ ਕੁ ਸਮਾਂ, ਪਰ ਵਾਰੀ ਤਰਤੀਬ ਵਾਈਜ਼, ਰੋਟੇਸ਼ਨ ਵਾਈਜ਼ ਸਭ ਦੀ ਹੀ ਆਉਣੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਨਹੀਂ ਹੋਏਗਾ ਕਿ ਜਦੋਂ ਸਾਰਿਆਂ ਦਾ ਪੂਰੀ ਹੋ ਜਾਂਦੀ ਹੈ ਕਈ ਗੇੜਾਂ ਦੇ ਵਿੱਚ ਤਾਂ ਵੀ ਉੱਥੇ ਰਿਜ਼ਰਵ ਨਾ ਆਵੇ ਜਾਂ ਉੱਥੇ ਬਾਕੀ ਦੀਆਂ ਬਾਕੀ ਦੇ ਜਿਹੜੇ ਵਰਗ ਨੇ ਜਿਨ੍ਹਾਂ ਦੇ ਪੰਚ ਸਰਪੰਚ ਬਣਨੇ ਨੇ ਉਹਨਾਂ ਨੂੰ ਨਾ ਆਵੇ। ਅਤੇ ਹੁਣ ਇੱਕ ਕੈਟਾਗਰੀ ਬਚਦੀ ਹੈ ਪਛੜੀਆਂ ਸ਼੍ਰੇਣੀਆਂ। ਪਛੜੀਆਂ ਸ਼੍ਰੇਣੀਆਂ ਦਾ ਐਤਕੀ ਲੋਕ ਸਭਾ ਦੇ ਵਿੱਚ ਬਹੁਤ ਜਾਤੀਗਤ ਜਨਗਣਨਾ ਕਰਾਉਣ ਦਾ ਬਹੁਤ ਬੜਾ ਮੁੱਦਾ ਰਿਹਾ ਲੋਕ ਸਭਾ ਚੋਣਾਂ ਦੇ ਵਿੱਚ। ਉਹ ਕਿਉਂਕਿ ਜਾਤੀਗਤ ਜਨਗਣਨਾ ਨਹੀਂ ਹੁੰਦੀ, ਬਿਆਸੀ ਸਾਲਾਂ ਬਾਅਦ ਦੋ ਹਜ਼ਾਰ ਗਿਆਰਾਂ 'ਚ ਪਹਿਲੀ ਵਾਰ ਭਾਰਤ 'ਚ ਹੋਈ ਆ, ਉਹਦਾ ਡਾਟਾ ਵੀ ਸਾਹਮਣੇ ਨਹੀਂ ਆਇਆ ਅਤੇ ਹੁਣ ਅੱਗੇ ਵੀ ਕਰਾਉਣ ਦੀ ਬਿਹਾਰ ਦੇ ਵਿੱਚ ਕਰਾਈ ਗਈ ਹੈ, ਵੱਖ-ਵੱਖ ਮਾਮਲਿਆਂ ਦੇ ਵਿੱਚ ਹੈ। ਪਰ ਇਸੇ ਕਰਕੇ ਪਛੜੀਆਂ ਸ਼੍ਰੇਣੀਆਂ ਦੇ ਵਿੱਚ ਜਿਹੜੇ ਪਿੰਡ ਦੇ ਵਿੱਚ ਵੀਹ ਪਰਸੈਂਟ ਆਬਾਦੀ ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧਿਤ ਹੈ, ਉਹਨਾਂ ਦਾ ਇੱਕ ਪੰਚ ਰਿਜ਼ਰਵ ਖੜ੍ਹਾ ਹੋਊਗਾ। ਪਰ ਸਰਪੰਚੀ ਲਈ ਇਹਨਾਂ ਕੈਟਾਗਰੀਜ਼ ਦੇ ਵਿੱਚੋਂ ਕੋਈ ਰਿਜ਼ਰਵੇਸ਼ਨ ਨਹੀਂ ਹੈ। ਉਹ ਕੇਵਲ ਔਰਤਾਂ ਲਈ, ਕੇਵਲ ਦਲਿਤਾਂ ਲਈ ਅਤੇ ਜਾਂ ਜਨਰਲ ਵਰਗ ਦੇ, ਉਹ ਫਿਰ ਜਿਹੜੇ ਪਛੜੇ ਸ਼੍ਰੇਣੀਆਂ ਵਾਲੇ ਬੰਦੇ ਨੇ ਉਹ ਦਲਿਤ ਉਹ ਜਨਰਲ ਵਰਗ ਦੇ ਵਿੱਚ ਹੀ ਆਉਂਦੇ ਨੇ ਉਹ ਸਰਪੰਚੀ ਸਾਰੇ ਮਾਮਲਿਆਂ ਦੇ ਵਿੱਚ। ਹੁਣ ਸਵਾਲ ਇਹਦੇ ਤੋਂ ਪੈਦਾ ਹੁੰਦਾ ਕਿ ਜਦੋਂ ਵੀ ਇਹ ਚੁਣੇ ਗਏ ਨੇ ਤਾਂ ਉਦੋਂ ਬਾਅਦ ਇੱਕ ਸਹੁੰ ਚੁੱਕੀ ਜਾਂਦੀ ਹੈ, ਪੰਚਾਂ ਤੋਂ ਵੀ ਚੁਕਾਈ ਜਾਂਦੀ ਹੈ ਅਤੇ ਸਰਪੰਚ ਤੋਂ ਵੀ ਚੁਕਾਈ ਜਾਂਦੀ ਹੈ। ਉਹਦੀ ਜਿਹੜੀ ਪਹਿਲੀ ਮੀਟਿੰਗ ਹੁੰਦੀ ਹੈ ਅਤੇ ਉਦੋਂ ਬਾਅਦ ਕੰਮਕਾਜ ਜਿਹੜਾ ਉਹ ਸ਼ੁਰੂ ਹੋ ਜਾਂਦਾ। ਸਰਪੰਚ ਕਿਉਂਕਿ ਮੇਨ ਬੰਦਾ ਹੈ, ਮੇਨ ਹੈੱਡ ਹੈ, ਉਹਦੀ ਇਹ ਜ਼ਿੰਮੇਵਾਰੀ ਹੈ ਪਹਿਲੀ ਮੀਟਿੰਗਾਂ ਵਿਧੀਵਤ ਰੂਪ ਦੇ ਵਿੱਚ ਸੱਦਣਾ, ਪ੍ਰਸ਼ਾਸਨਿਕ ਤੌਰ ਦੇ ਉੱਤੇ ਜਿਹੜੇ ਵੀ ਮੁਲਾਜ਼ਮ ਪਿੰਡ ਦੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਦੇ ਕੰਮ ਦੀ, ਉਹਨਾਂ ਦੇ ਬਾਕੀ ਚੀਜ਼ਾਂ ਦੀ ਦੇਖ ਰੇਖ ਕਰਨਾ, ਔਰ ਇਹ ਸਾਰੇ ਜਿਹੜੇ ਕੰਮ ਓਵਰਆਲ ਆਉਂਦੇ ਨੇ ਉਹਦੇ ਮੁਖੀ ਦੇ ਤੌਰ 'ਤੇ ਦੇਖਣਾ। panchayat ਦੀ ਮੀਟਿੰਗ ਜਿਹੜੀ ਉਹ ਕਿਵੇਂ ਸੱਦਦਾ? panchayat ਦੀ ਮੀਟਿੰਗ ਮਹੀਨੇ 'ਚ ਇੱਕ ਵਾਰ ਘੱਟੋ ਘੱਟ ਜ਼ਰੂਰ ਹੋਣੀ ਚਾਹੀਦੀ ਹੈ, ਔਰ ਉਹ ਜਾਂ panchayat ਘਰ 'ਚ ਹੋ ਸਕਦੀ ਹੈ। ਜੇ panchayat ਘਰ ਨਾ ਹੋਵੇ ਤਾਂ ਜਿਹੜੀ ਵੀ ਜਨਤਕ ਜਗ੍ਹਾ ਉਸ ਪਿੰਡ ਦੀ ਗ੍ਰਾਮ ਸਭਾ ਦੇ ਹਦੂਦ ਦੇ ਵਿੱਚ, ਉਹਦੇ ਦਾਇਰੇ ਦੇ ਵਿੱਚ ਜਨਤਕ ਤੌਰ 'ਤੇ ਜਿਹੜੀ ਜਗ੍ਹਾ ਹੈ, ਉੱਥੇ ਬਕਾਇਦਾ ਏਜੰਡਾ ਨੋਟਿਸ ਕੱਢ ਕੇ ਕਿ ਇਸ ਜਗ੍ਹਾ ਦੇ ਉੱਤੇ ਇਸ ਤਾਰੀਖ ਨੂੰ ਇੰਨੇ ਵਜੇ ਮੀਟਿੰਗ ਹੋਏਗੀ, ਅਤੇ ਉਹ ਮੀਟਿੰਗ ਉਸ ਜਨਤਕ ਜਗ੍ਹਾ 'ਤੇ ਕੀਤੀ ਜਾਂਦੀ ਹੈ panchayat ਦੀ ਜਿਹੜੀ ਮਹੀਨੇਵਾਰ ਜਿਹੜੀ ਮੀਟਿੰਗ ਹੁੰਦੀ ਹੈ। ਔਰ ਮਹੀਨੇਵਾਰ ਮੀਟਿੰਗ ਦੇ ਵਿੱਚ ਬਾਕੀ ਸਾਰੇ ਏਜੰਡੇ ਵੀ ਲਿਖਤੀ ਆਉਂਦੇ ਨੇ, ਮੈਂਬਰ panchayat ਨੂੰ ਵੀ ਏਜੰਡਾ ਨੋਟਿਸ ਕੱਢਿਆ ਜਾਂਦਾ ਸਾਰਿਆਂ ਨੂੰ, ਭਾਵ ਕਿਹੜੀ ਗੱਲ 'ਤੇ ਵਿਚਾਰ ਕਰਨੀ ਹੈ, ਕਿਹੜੀ ਗੱਲ ਕਿਸ ਤਰੀਕੇ ਦੇ ਨਾਲ ਹੋਣੀ ਹੈ, ਉਹ ਸਾਰੀਆਂ ਗੱਲਾਂ ਬਕਾਇਦਾ ਲਿਖਤੀ ਨੋਟਿਸ ਜਾਂਦੇ ਨੇ। ਮੀਟਿੰਗ ਦਾ ਟੈਨਿਓਰ ਕੀ ਹੁੰਦਾ ਹੈ? ਮੀਟਿੰਗ ਦਾ ਸਮਾਂ ਜੇ ਤਾਂ ਆਰਡੀਨਰੀ ਮੀਟਿੰਗ ਹੈ, ਸਧਾਰਨ ਮੀਟਿੰਗ ਹੈ, ਤਾਂ ਸੱਤ ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੈ, ਸੱਤ ਦਿਨ ਦੇ ਅੰਦਰ ਅੰਦਰ ਬੁਲਾਈ ਜਾਂਦੀ ਹੈ। ਜੇਕਰ ਕੋਈ ਐਮਰਜੈਂਸੀ ਕੰਮ ਆ ਜੇ, ਅਸਧਾਰਨ ਮਤਲਬ ਆਪਾਂ ਗੱਲ ਕਰਦੇ ਹਾਂ, ਤਾਂ ਤਿੰਨ ਦਿਨ ਦੇ ਅੰਦਰ ਅੰਦਰ ਵੀ ਮੀਟਿੰਗ ਬੁਲਾਈ ਜਾ ਸਕਦੀ ਹੈ। ਜੇ ਸਰਪੰਚ ਮੀਟਿੰਗ ਨਾ ਬੁਲਾਵੇ ਤਾਂ ਜਿਹੜੇ ਮੈਂਬਰਾਂ ਦੀ ਬਹੁ ਗਿਣਤੀ ਹੈ, ਉਹ ਮੀਟਿੰਗ ਲਈ ਸਰਪੰਚ ਨੂੰ ਜਾਂ ਸੰਬੰਧਿਤ ਅਥਾਰਟੀ ਨੂੰ ਲਿਖ ਕੇ ਦੇ ਸਕਦੀ ਹੈ। ਉਹ ਤਿੰਨ ਦਿਨ ਦੇ ਅੰਦਰ ਅੰਦਰ ਫਿਰ ਮੀਟਿੰਗ ਬੁਲਾਈ ਜਾਂਦੀ ਹੈ ਔਰ ਬਹੁ ਗਿਣਤੀ ਪੰਚ ਜਿਹੜੇ ਨੇ ਉਹ ਮੀਟਿੰਗ ਸੱਦਦੇ ਨੇ। ਹੁਣ ਸਵਾਲ ਇਹ ਹੁੰਦਾ ਕਿ ਜਦੋਂ ਉਹ ਮੀਟਿੰਗ ਹੁੰਦੀ ਹੈ ਤੇ ਉਹ ਮੀਟਿੰਗ ਦਾ ਕੋਰਮ ਕੀ ਹੁੰਦਾ, ਮੀਟਿੰਗ ਦੇ ਫੈਸਲੇ ਕਿਵੇਂ ਹੁੰਦੇ ਨੇ? ਮੀਟਿੰਗ ਦਾ ਕੋਰਮ ਇਹ ਹੁੰਦਾ ਕਿ ਬਹੁ ਗਿਣਤੀ ਜਿਹੜੇ ਮੈਂਬਰ ਨੇ ਤੇ ਪਲੱਸ ਸਰਪੰਚ ਹੈ, ਉਹ ਮੀਟਿੰਗ ਦਾ ਕੋਰਮ ਮੰਨਿਆ ਜਾਊਗਾ। ਜੇ ਸਰਪੰਚ ਨਹੀਂ ਆਉਂਦਾ ਤਾਂ ਉਹਨਾਂ ਦੇ ਵਿੱਚੋਂ ਹੀ ਜਿਹੜੀ ਬਹੁ ਗਿਣਤੀ ਹੈ, ਜਦੋਂ ਪੰਚਾਂ ਨੇ ਬੁਲਾਈ ਹੈ, ਤਾਂ ਉਹ ਮੀਟਿੰਗ ਹੋ ਸਕਦੀ ਹੈ। ਔਰ ਮੀਟਿੰਗ ਦੇ ਕੋਰਮ ਦੇ ਵਿੱਚ ਇੱਕ ਗੱਲ ਇਹ ਜ਼ਰੂਰ ਹੈ ਕਿ ਹਰ ਮੈਂਬਰ ਲਈ ਤੇ ਸਰਪੰਚ ਲਈ ਮੀਟਿੰਗ ਅਟੈਂਡ ਕਰਨੀ ਜ਼ਰੂਰੀ ਹੈ, ਮੀਟਿੰਗ ਦੇ ਵਿੱਚ ਹਾਜ਼ਰੀ ਲਵਾਉਣੀ ਜ਼ਰੂਰੀ ਹੈ। ਉੱਥੇ ਭਾਵੇਂ ਕਿਸੇ ਵੱਖ-ਵੱਖ ਮੁੱਦਿਆਂ ਤੇ ਤੁਹਾਡੇ ਵਖਰੇਵੇਂ ਹੋ ਸਕਦੇ ਨੇ, ਜਿੰਨੇ ਵੀ ਫੈਸਲੇ ਹੋਣੇ ਨੇ, panchayat ਦੇ ਏਜੰਡੇ ਆਉਣੇ ਨੇ, ਉਹਨਾਂ ਦੀ ਜਾਂ ਸਹਿਮਤੀ ਨਾਲ ਜਾਂ ਬਹੁ ਗਿਣਤੀ ਤੇ ਘੱਟ ਗਿਣਤੀ ਦੇ ਆਧਾਰ ਦੇ ਉੱਤੇ ਫੈਸਲੇ ਹੁੰਦੇ ਨੇ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਰਮ ਦੇ ਵਿੱਚ ਤੁਸੀਂ ਕਦੇ ਪੂਰਾ ਹੀ ਨਾ ਹੋਵੇ। ਕੋਰਮ ਹਮੇਸ਼ਾ ਹੀ ਪੂਰਾ ਹੋਊਗਾ ਜੇਕਰ ਰੈਗੂਲਰ ਆ। ਉਹ ਕਿਉਂ? ਕਿਉਂਕਿ ਜਿਹੜਾ ਵੀ ਪੰਚ ਦੋ ਮੀਟਿੰਗਾਂ 'ਚ ਲਗਾਤਾਰ ਬਿਨਾਂ ਕੋਈ ਵਾਜਬ ਕਾਰਨ ਦੱਸੇ ਜਾਂ ਸਰਪੰਚ ਦੋ ਮੀਟਿੰਗਾਂ ਨਾ ਬੁਲਾਵੇ ਬਾਜ ਕੋਈ ਬਿਨਾਂ ਵਾਜਬ ਕਾਰਨ ਤੋਂ, ਉਹ ਸਸਪੈਂਡ ਹੁੰਦਾ ਔਰ ਸਸਪੈਂਸ਼ਨ ਦਾ ਉਹਦੀ ਕਾਰਵਾਈ ਚੱਲ ਪੈਂਦੀ ਹੈ। ਔਰ ਜਦੋਂ ਉਹ ਸਸਪੈਂਡ ਹੁੰਦਾ ਤਾਂ ਆਟੋਮੈਟਿਕਲੀ ਇਹਦਾ ਮਤਲਬ ਕੋਰਮ ਪੂਰਾ ਹੋਣ ਦੀ ਕੋਈ ਨੌਬਤ ਨਹੀਂ ਆਉਣੀ ਚਾਹੀਦੀ ਨਾ ਪੂਰਾ ਹੋਣ ਦੀ, ਔਰ ਸਾਰਿਆਂ ਨੂੰ ਹੀ ਹਾਜ਼ਰੀ ਲਾਉਣੀ ਆਪਣੀ ਉੱਥੇ ਜ਼ਰੂਰੀ ਹੈ। ਇਕੱਲੇ ਇਕੱਲੇ ਮਸਲੇ ਤੇ VOTING ਹੋ ਸਕਦੀ ਹੈ, ਇਕੱਲੇ ਇਕੱਲੇ ਮਸਲੇ ਤੇ ਅਲੱਗ ਗੱਲ ਹੋ ਸਕਦੀ ਹੈ। ਹਾਂ, ਕਾਨੂੰਨ ਇੱਕ ਗੱਲ ਹੋਰ ਕਹਿੰਦਾ, ਉਹ ਇਹ ਕਹਿੰਦਾ ਵੀ panchayat ਦੀ ਮੀਟਿੰਗ ਹੋ ਰਹੀ ਹੈ, ਮੀਟਿੰਗ ਦੇ ਵਿੱਚ ਕੋਈ ਇਹੋ ਜਿਹਾ ਮੁੱਦਾ ਆ ਜਾਂਦਾ ਜਿੱਥੇ ਇਹ ਕੋਈ ਕਹੇ ਉਸ ਮੀਟਿੰਗ ਦੇ ਵਿੱਚ ਕਿ ਫਲਾਨੇ ਪੰਚ ਦੇ ਇਸ ਮੁੱਦੇ ਦੇ ਮਾਮਲੇ ਦੇ ਵਿੱਚ ਵਿੱਤੀ ਇੰਟਰਸਟ ਨੇ, ਪੈਸੇ ਦੇ ਮਾਮਲੇ ਦੇ ਵਿੱਚ ਇਹਦੀ ਦਿਲਚਸਪੀ ਹੈ ਇਸ ਫਲਾਨੇ ਕੇਸ ਦੇ ਵਿੱਚ, ਤਾਂ ਉਹ ਸੰਬੰਧਿਤ ਪੰਚ ਉਸ ਬਾਕੀ ਮੀਟਿੰਗ ਦੇ ਵਿੱਚ ਤਾਂ ਉਹ ਵੋਟ ਵੀ ਪਾਏਗਾ ਤੇ ਚਰਚਾ 'ਚ ਵੀ ਚਰਚਾ ਭਾਗ ਲਏਗਾ। ਉਹ ਸੰਬੰਧਿਤ ਵਿਸ਼ੇ ਤੇ ਉਹ ਪੰਚ ਨਾ ਵੋਟ ਪਾ ਸਕਦਾ, ਨਾ ਚਰਚਾ 'ਚ ਭਾਗ ਲੈ ਸਕਦਾ। ਭਾਵ ਉੱਥੇ ਉਹਨੂੰ ਚੁੱਪ ਕਰਕੇ ਬੈਠਣਾ ਪਊਗਾ ਤੇ ਬਾਕੀ ਦੇ ਬੰਦੇ ਹੀ ਵੋਟ ਪਾਉਣਗੇ ਜਿਹੜੇ ਮੈਜੋਰਟੀ ਜਾਂ ਉਸ ਮਾਮਲੇ ਦੇ ਵਿੱਚ ਕਰਦੇ ਨੇ। ਹੁਣ ਕਈ ਵਾਰ ਮਾਮਲਾ ਇੱਥੇ ਅੜ ਜਾਂਦਾ ਆ ਕੇ, ਇਹ ਬਹੁਤ ਚੱਲਿਆ, ਖਾਸ ਤੌਰ ਦੇ ਉੱਤੇ ਉਦੋਂ ਜਦੋਂ ਪੰਚਾਂ ਤੋਂ ਸਰਪੰਚ ਬਣਦੇ ਸੀ, ਇਹ ਮੁੱਦਾ ਬਹੁਤ ਬੜੇ ਪੱਧਰ ਤੇ ਆਇਆ। ਹੁਣ ਵੀ ਆ ਜਾਂਦਾ ਬਹੁਤ ਥਾਵਾਂ ਤੇ ਜਿੱਥੇ ਗਰੁੱਪਬਾਜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਕਿ ਕੰਮ ਕਿਵੇਂ ਕੀਤਾ ਜਾਏ। ਉੱਥੇ ਇਹ ਕਹਿੰਦੇ ਨੇ ਵੀ ਜਿਵੇਂ ਬਰਾਬਰ ਬਰਾਬਰ ਹੋ ਗਏ, ਮੰਨ ਲਓ ਪੰਜ ਪੰਚ ਨੇ ਤੇ ਇੱਕ ਸਰਪੰਚ ਹੈ, ਜਿਸਤ ਚ ਹੈ ਨਾ ਇਹ ਕੰਮ, ਟੌਂਕ 'ਚ ਤਾਂ ਹੈਗਾ ਹੀ ਨਹੀਂ, ਤਿੰਨ ਤਿੰਨ ਹੋ ਗਏ ਦੋਨੇ ਪਾਸੇ। ਔਰ ਇਸੇ ਢੰਗ ਦੇ ਨਾਲ ਜੇ ਈਵਨ ਗਿਆਰਾਂ ਤੇ ਇੱਕ ਵੀ ਹੈ ਤਾਂ ਵੀ ਬਾਰਾਂ ਹੋ ਗਏ, ਤਿੰਨ ਛੇ ਛੇ ਹੋ ਗਏ। ਉੱਥੇ ਕਿਵੇਂ ਫਿਰ ਫੈਸਲਾ ਹੋਵੇ? ਜੇ ਬਹੁ ਗਿਣਤੀ ਤਾਂ ਹੁੰਦੀ, ਉਹਨੇ ਬਰਾਬਰ ਬਰਾਬਰ ਲੜ ਕੇ ਖੜ ਗਏ।
ਇਹੋ ਜਿਹੇ ਹਾਲਾਤ ਦੇ ਵਿੱਚ ਜਿੱਥੇ ਸਪੈਸ਼ਲ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਨੇ, ਸਰਪੰਚ ਨੂੰ ਇੱਕ ਹੋਰ ਵਾਧੂ ਵੋਟ ਮੀਟਿੰਗ ਦੇ ਪ੍ਰਧਾਨ ਦੇ ਤੌਰ 'ਤੇ ਪਾਉਣ ਦਾ ਹੱਕ ਹੈ। ਇਹਨੂੰ ਕਾਸਟਿੰਗ ਵੋਟ ਕਹਿੰਦੇ ਨੇ ਕਿ ਇੱਕ ਵੋਟ ਉਹ ਸਾਰਿਆਂ ਦੇ ਨਾਲ ਪਾਉਂਦਾ, ਦੂਜੀ ਵੋਟ ਉਸ ਮਾਮਲੇ ਨੂੰ ਹੱਲ ਕਰਨ ਦੇ ਲਈ ਇੱਕ ਆਪਣੀ ਵਾਧੂ ਪਾਉਂਦਾ ਕਿ ਬੀਇੰਗ ਏ ਪ੍ਰਧਾਨ, ਕਿਉਂਕਿ ਮੈਂ ਉਹਦੀ ਪ੍ਰਧਾਨਗੀ ਕਰਦਾ, ਇਸ ਲਈ ਮੈਂ ਇਹ ਕਾਸਟਿੰਗ ਵੋਟ ਪਾ ਰਿਹਾ ਆਪਣੀ ਇਸ ਮਾਮਲੇ ਨੂੰ ਹੱਲ ਕਰਨ ਦੇ ਵਾਸਤੇ। ਮਤਲਬ ਦੋ ਵੋਟਾਂ ਦਾ ਹੱਕ ਉਹਦੇ ਕੋਲ ਰਹਿੰਦਾ, ਜਿਹਦੇ ਕਰਕੇ ਇਹ ਫੈਸਲੇ ਹੁੰਦੇ ਰਹਿਣ ਉਹ ਸਾਰੇ ਮਾਮਲੇ ਦੇ ਵਿੱਚ। ਔਰ ਇਸੇ ਲਈ ਮੀਟਿੰਗ ਦੇ ਵਿੱਚ ਇੱਕ ਹੋਰ ਗੱਲ ਹੈ, ਵੱਧ ਤੋਂ ਵੱਧ ਅੱਧਾ ਘੰਟਾ ਵੇਟ ਕਰਨਾ, ਤੀਹ ਮਿੰਟ। ਜੇ ਕੋਈ ਨਹੀਂ ਆਉਂਦਾ ਤਾਂ ਉਹਦੀ ਗੈਰ ਹਾਜ਼ਰੀ ਸ਼ੋਅ ਹੋ ਸਕਦੀ ਹੈ, ਅਤੇ ਜੇ ਉਹ ਤੀਹ ਮਿੰਟ ਤੋਂ ਗੈਰ ਹਾਜ਼ਰ ਹੁੰਦਾ ਤਾਂ ਅਗਲਾ ਕੋਰਮ ਪੂਰਾ ਨਹੀਂ ਹੁੰਦਾ, ਤਾਂ ਨਵਾਂ ਟਾਈਮ ਰੱਖਿਆ ਜਾ ਸਕਦਾ ਕਿ ਇੰਨੇ ਟਾਈਮ ਦੇ ਉੱਤੇ, ਜਾਂ ਉਸੇ ਦਿਨ ਵੀ ਕੋਈ ਟਾਈਮ ਰੱਖਣਾ ਕੁਝ ਘੰਟੇ ਬਾਅਦ, ਜਾਂ ਅਗਲਾ ਕੋਈ ਟਾਈਮ ਰੱਖਣਾ, ਉਹ ਟਾਈਮ ਰੱਖਿਆ ਜਾ ਸਕਦਾ। ਉਸ ਲਈ ਇਹ ਤੀਹ ਮਿੰਟ ਤੋਂ ਜ਼ਿਆਦਾ ਵੇਟ ਕਰਨ ਦਾ ਜਾਂ ਉਹਦੇ 'ਚ ਇੰਤਜ਼ਾਰ ਕਰਨ ਦਾ ਉਸ ਲੈਵਲ ਦੀ ਕੋਈ ਗੱਲ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਮੀਟਿੰਗ ਦੀਆਂ ਉਸ ਪ੍ਰੋਸੀਡਿੰਗ ਨੂੰ ਨੇ। ਇਹ ਗੱਲ ਨੂੰ ਧਿਆਨ 'ਚ ਰੱਖਣਾ ਕਿ ਇੱਕ ਤਾਂ ਕਿਸੇ ਦੇ ਘਰ ਨਹੀਂ ਮੀਟਿੰਗ ਹੋ ਸਕਦੀ ਨਿੱਜੀ ਤੌਰ 'ਤੇ, ਦੂਜਾ ਧਾਰਮਿਕ ਜਗ੍ਹਾ 'ਤੇ ਨਹੀਂ ਹੋ ਸਕਦੀ, ਇਹ ਜਨਤਕ ਜਗ੍ਹਾ 'ਤੇ ਜਾਂ ਕਿਤੇ ਵੀ ਜਿੱਥੇ ਜਿੱਥੇ panchayat ਘਰ ਬਣੇ ਹੋਏ ਨੇ, panchayat ਦੇ ਦਫ਼ਤਰ ਨੇ ਉੱਥੇ, ਜਾਂ ਕੋਈ ਹੋਰ ਜਨਤਕ ਜਗ੍ਹਾ। ਮੀਟਿੰਗ ਦੇ ਵਿੱਚ ਲਈ ਲਿਖਤੀ ਤੌਰ 'ਤੇ ਏਜੰਡਾ ਨੋਟਿਸ ਕੱਢਿਆ ਜਾਣਾ ਜ਼ਰੂਰੀ ਹੈ। ਉਹ ਲਿਖਤੀ ਸਾਰੇ ਪੰਚਾਂ ਕੋਲ ਅਤੇ ਸਰਪੰਚ ਸਮੇਤ ਸਾਰਿਆਂ ਕੋਲ ਜਾਣਾ ਚਾਹੀਦਾ ਅਤੇ ਉਹ ਸਾਰੇ ਮਾਮਲੇ ਦੇ ਵਿੱਚ, ਤਾਂ ਕਿ ਉਹ ਦੇਖ ਕੇ ਸਾਰਾ ਕੁਝ ਉੱਥੇ ਆ ਸਕਣ ਉਹ ਸਾਰੇ ਮਾਮਲੇ ਦੇ ਵਿੱਚ। ਇਹ ਪੰਚਾਇਤਾਂ ਦੀ ਲਗਾਤਾਰਤਾ ਦੀ ਇੱਕ ਕਾਰਗੁਜ਼ਾਰੀ ਹੈ ਉਹ ਸਾਰੇ ਮਾਮਲੇ ਦੇ ਵਿੱਚ। ਬਾਕੀ ਪੰਚਾਂ ਅਤੇ ਸਰਪੰਚ ਦੇ ਅਹੁਦੇ ਖਾਲੀ ਹੋਣ ਦਾ ਸਵਾਲ ਹੈ, ਇੱਕੋ ਹਾਲਤ ਦੇ ਵਿੱਚ ਜਾਂ ਡੈਥ ਹੋ ਜਾਂਦੀ ਹੈ ਜਾਂ ਦਿਮਾਗੀ ਤੌਰ 'ਤੇ ਦੀਵਾਲੀਆ ਉਹ ਹੋ ਜੇ ਕਿ ਦਿਮਾਗੀ ਤੌਰ 'ਤੇ ਬੰਦਾ ਅਪਸੈਟ ਹੋ ਗਿਆ, ਜਾਂ ਉਹ ਆਪ ਅਸਤੀਫਾ ਦੇ ਦੇ, ਜਾਂ ਕੋਈ ਇਹੋ ਜਿਹਾ ਬਲੰਡਰ ਹੋ ਜੇ ਜਿਹਦੇ 'ਚ ਕਰਪਟ ਪ੍ਰੈਕਟਿਸ ਜਾਂ ਮੋਰਲ ਕਰਪਸ਼ਨ ਜਾਂ ਦੂਜੀ ਕਰਪਸ਼ਨ ਦਾ, ਉਹਨੂੰ ਹਟਾਇਆ ਜਾ ਸਕਦਾ। ਹੋਰ ਕਿਸੇ ਕਾਰਨ ਕਰਕੇ ਇਸ ਤਰੀਕੇ ਨਾਲ ਉਠਾਇਆ ਨਹੀਂ ਹਟਾਇਆ ਨਹੀਂ ਜਾ ਸਕਦਾ। ਹਾਂ, ਇਸੇ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਦਾ ਉਹਦੇ 'ਚ ਮੁੱਢਲੇ ਤੌਰ 'ਤੇ ਦਰਜ ਜ਼ਰੂਰ ਹੈ ਕਿ ਜੇਕਰ ਸਰਪੰਚ ਦੋ ਸਾਲਾਂ ਬਾਅਦ ਤੁਸੀਂ ਬੇਭਰੋਸਗੀ ਦਾ ਮਤਾ ਲਿਆ ਸਕਦੇ ਸੀ, ਅਤੇ ਇਹ ਬੇਭਰੋਸਗੀ ਦੇ ਮਤੇ ਨਾਲ ਜੇਕਰ ਜਦੋਂ ਦੋ ਤਿਹਾਈ ਗ੍ਰਾਮ ਸਭਾ ਦੀ ਮੀਟਿੰਗ ਵੀਡੀਓ ਤੋਂ ਰਾਹੀਂ ਸੱਦੀ ਜਾਂਦੀ ਸੀ, ਦੋ ਤਿਹਾਈ ਵੋਟਰ ਜਿਹੜੇ ਨੇ ਜੇ ਉਹਦੇ ਖਿਲਾਫ ਹੋ ਗਏ ਤਾਂ ਉਹਨੂੰ ਆਪਣੇ ਅਹੁਦੇ ਤੋਂ ਹੱਥ ਧੋਣੇ ਪੈਂਦੇ ਸੀ। ਫਿਰ ਮੁੜ ਕੇ ਜੇ ਉਹ ਮਤਾ ਡਿੱਗ ਗਿਆ, ਨਹੀਂ ਪਾਸ ਹੋਇਆ, ਤਾਂ ਫਿਰ ਦੋ ਸਾਲ ਇੰਤਜ਼ਾਰ ਕਰਨਾ ਪੈਂਦਾ, ਫਿਰ ਦੋ ਸਾਲ ਬਾਅਦ ਫਿਰ ਕਰ ਸਕਦੇ, ਉਹਦੇ ਵਿੱਚ ਨਹੀਂ ਕਰ ਸਕਦੇ ਮਤਾ। ਪਰ ਹੁਣ ਤਾਂ ਇਹ ਜੱਬ ਹੀ ਨਿਬੇੜਤਾ ਉਹਨਾਂ ਨੇ, ਹੁਣ ਤਾਂ ਸਰਪੰਚ ਜਵਾਬਦੇਹ ਹੀ ਨਹੀਂ ਹੈ, ਹੁਣ ਤਾਂ ਕਾਨੂੰਨ ਹੀ ਰੱਦ ਕਰਤਾ ਜਿਹੜਾ ਲੋਕਾਂ ਕੋਲ ਸਰਪੰਚ ਨੂੰ ਜਵਾਬਦੇਹ ਬਣਾਉਣ ਲਈ ਇੱਕ ਧਾਰਨਾ ਧਾਰਾ ਪਾਈ ਸੀ ਪੰਚਾਇਤੀ ਰਾਜ ਕਾਨੂੰਨ ਦੇ ਵਿੱਚ, ਉਹ ਬਾਹਰ ਕੱਢ ਦਿੱਤੀ ਗਈ ਹੈ। ਔਰ ਉਹ ਕੱਢੀ ਦੇ ਕਾਰਨ ਹੁਣ ਸਰਪੰਚ ਲਗਾਤਾਰ ਰਹਿੰਦਾ ਬਣਿਆ।
ਤੇ ਉਹਨੂੰ ਹਟਾਇਆ, ਤੁਸੀਂ ਨਹੀਂ ਹਟਾ ਸਕਦੇ ਉਹਨੂੰ, ਕੋਈ ਡਾਇਰੈਕਟਰ, ਡਿਪਟੀ ਡਾਇਰੈਕਟਰ ਆਪਣੇ ਤਰੀਕੇ ਦੇ ਨਾਲ ਉਹ ਚੀਜ਼ਾਂ ਅਲੱਗ ਗੱਲ ਹੈ ਕਿ ਹਟਾ ਸਕਦਾ। ਇਹ panchayat ਦੇ ਤਰੀਕੇ ਨੇ ਮੀਟਿੰਗਾਂ ਦੇ, ਕੋਰਮ ਦੇ, ਰਿਜ਼ਰਵੇਸ਼ਨ ਦੇ। ਔਰ ਇਹਦੇ ਤੋਂ ਬਾਅਦ ਅਗਲੀ ਗੱਲ ਅਗਲੇ ਛੇਵੇਂ ਐਪੀਸੋਡ ਦੇ ਵਿੱਚ ਕਰਾਂਗੇ। ਤੁਸੀਂ ਦੇਖਦੇ ਰਹੋ ਪੁਲਾਂਘ। ਧੰਨਵਾਦ।